ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਆਏ ਹਾਂ ਦੋਸਤੋ, ਤੇ ਬਾਕੀ ਪੂਰੀ ਡਿਟੇਲ, ਪੂਰਾ ਵੇਰਵਾ ਇਹਨਾਂ ਮੱਝਾਂ ਦਾ ਦੋਸਤੋ ਤੁਹਾਨੂੰ ਮਿਲ ਜੂਗਾ। ਵੀਰ ਗੁਰਲਾਲ ਸਿੰਘ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਇੱਕ ਮਾਰਚ ਆ ਦੋਸਤੋ, ਤੇ ਕੱਲ ਦੋ ਮਾਰਚ ਨੂੰ ਮਾਰਨਿੰਗ ਆਪਾਂ ਵੀਡੀਓ ਨੂੰ ਅਪਲੋਡ ਕਰ ਦਾਂਗੇ ਸੱਤ ਕੁ ਵਜੇ। ਹੁਣ ਸ਼ਾਮ ਦਾ ਜਿਹੜਾ ਟਾਈਮ ਹੈਗਾ ਦੋਸਤੋ ਕੋਈ ਪੰਜ, ਸਾਢੇ ਕੁ ਪੰਜ ਵਜੇ ਦਾ, ਤੇ ਪਸ਼ੂ ਤੁਹਾਨੂੰ ਦਿਖਾਉਣੇ ਅੱਜ ਤਿੰਨ ਮੱਝਾਂ ਜਿਹੜੀਆਂ ਦੋਸਤੋ ਵੱਡੀਆਂ ਦਿਖਾਉਣੀਆਂ ਨੇ। ਕਾਫੀ ਸੋਹਣੀਆਂ ਮੱਝਾਂ ਨੇ, ਵੱਡੀਆਂ ਨੇ, ਚੰਗੇ ਸੋਹਣੇ ਸਰੀਰਕ ਢਾਂਚੇ ਆ, ਖੁੱਲੀਆਂ ਚੌੜੇ ਪਿੱਠ ਪੁੜੇ ਦੀਆਂ ਖਰੀਦਣਾ। ਤੇ ਆਓ ਲੈਂਦੇ ਹਾਂ ਬਥੇਰੇ ਡਿਟੇਲ। ਗੁਰਲਾਲ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ,
ਸਤਿ ਸ੍ਰੀ ਅਕਾਲ ਵੀਰ ਗੁਰਲਾਲ ਸਿੰਘ।
ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ, ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ ਵੀਰ ਜੀ।
ਅੱਛਾ ਗੁਰਲਾਲ ਵੀਰ, ਅੱਜ ਪਸ਼ੂ ਵੀ ਬਿਲਕੁਲ ਤੋਹਫੇ ਆਏ ਹੈ।
ਹਾਂਜੀ ਵੀਰ ਜੀ, ਅੱਜ ਸਿਰਾ ਚੀਜ਼ਾਂ ਹੀ ਲਿਆਂਦੀਆਂ ਲੱਭ ਕੇ।
ਨਹੀਂ, ਮੱਝਾਂ ਆਪ ਦੱਸਦੀਆਂ ਪਈਆਂ ਵੀ ਕੋਈ ਹੈਗੀਆਂ ਨੇ ਕੁਛ ਨਾ ਕੁਛ ਅੱਗੇ।
ਹਾਂਜੀ, ਅੱਜ ਇਹ ਮੂੰਹੋਂ ਸਿਫਤ ਕਰਨ ਵਾਲੀਆਂ ਨਹੀਂ, ਆਪ ਕਰਾਉਣਗੀਆਂ, ਇਹੋ ਜਿਹੀਆਂ ਚੀਜ਼ਾਂ ਲਿਆਏ ਆਪਾਂ।
ਹੂੰ ਵਾਹ ਜੀ ਵਾਹ। ਲਓ ਵੀ ਦੋਸਤੋ, ਬਾਕੀ ਸਰੀਰਕ ਬਣਤਰ, ਸਰੀਰਕ ਢਾਂਚੇ ਮੱਝਾਂ ਦੇ ਤੁਸੀਂ ਵੇਖੋ। ਦੋ ਮੱਝਾਂ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ ਖੜੀਆਂ ਦੋਸਤੋ, ਬਹੁਤ ਖੂਬਸੂਰਤ, ਚੰਗੀਆਂ ਵੱਡੀਆਂ, ਵਜਨ ਲੋਡ ਪੂਰਾ। ਬਾਕੀ ਵੇਖਦੇ ਹਾਂ, ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਤੇ ਇੱਕ ਲਾਸਟ ਵਿੱਚ ਜਿਹੜੀ ਤੁਹਾਨੂੰ ਸੂਈ ਸਵਾਈ ਮੱਝ ਦਿਖਾ ਦਾਂਗੇ, ਠੀਕ ਆ ਜੀ। ਇਹ ਜਿਹੜੀ ਸੂਈ ਇੱਕ ਹੀ ਆਪਣੇ ਕੋਲ ਕਿ?
ਹਾਂਜੀ ਸੰਧੂ ਸਾਹਿਬ, ਇੱਕੋ ਝੋਟੀ ਪਹਿਲੇ ਸੂਏ ਪਰਸੋਂ ਸ਼ਾਮ ਦੀ ਸੂਈ ਕੱਟੀ ਮਗਰਿਆ।
ਅੱਛਾ ਜੀ,
ਹਾਂਜੀ, ਉਹ ਆਪਾਂ ਲਾਸਟ ਤੇ ਡਿਟੇਲ ਦੱਸ ਦਾਂਗੇ ਉਹਦੀ।
ਠੀਕ ਆ। ਜਿਹੜੀਆਂ ਗੁਰਲਾਲ ਪਹਿਲੇ ਨੰਬਰ ਤੇ ਵੀ, ਪਹਿਲੇ ਤੇ ਜਿਹੜੀ ਸੈਕਿੰਡ ਨੰਬਰ ਤੇ ਵੱਜੀ ਹੈ, ਦੋਵੇਂ ਗੱਭਣਾ।
ਇਹ ਗੱਬਣਾ ਝੋਟੀਆਂ ਵੀਰ ਜੀ ਦੋਵੇਂ ਦੂਜੇ ਦੂਜੇ ਸੂਏ ਸੂਣੀਆਂ ਏ।
ਲਓ ਵੀ, ਠੀਕ ਹੈ ਜੀ, ਬਹੁਤ ਸੋਹਣੀ ਕੁਆਲਿਟੀ ਵਾਲੀਆਂ ਨੇ ਦੋਸਤੋ।
ਹਾਂਜੀ,
ਬਾਕੀ ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਲੈਣੀ ਸਟਾਰਟ ਕਰਦੇ ਹਾਂ। ਤੇ ਗੁਰਲਾਲ ਵੀਰੇ ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ ਹਾਂ, ਇਸ ਆਪਾਂ ਮੱਝ ਤੋਂ ਕੀ ਡਿਟੇਲ ਆਂਦੀ?
ਇਹ ਵੀਰ ਜੀ ਝੋਟੀ ਦੂਜੇ ਸੂਏ ਸੂਣੀ ਆ, ਦਸ ਮਾਰਚ ਨੂੰ ਦਿਨ ਪੂਰੇ ਹੁੰਦੇ ਇਹਦੇ।
ਓਕੇ, ਦਸ ਮਾਰਚ ਨੂੰ, ਠੀਕ ਹੈ ਜੀ।
ਹਾਂਜੀ
ਤੇ ਇਹ ਲੋਹੀ ਦੇ ਵਿੱਚ ਹੀ ਆ ਗਈ।
ਹਾਂਜੀ, ਲੋਹੀ ਵੀ ਆ ਗਈ ਵਿੱਚੇ, ਨੀਲੀ ਵੀ ਆ ਗਈ ਆ ਤੇ ਮੋਹਰਾ ਵੀ ਆ ਗਈ ਆ, ਤਿੰਨੇ ਫੰਕਸ਼ਨ ਇੱਕੇ ਜੀ ਕਰਮ ਵਾਲੀ ਚ ਆ ਗਏ ਆ।
ਹਾਂ, ਸਾਰੀ ਫੰਕਸ਼ਨ ਹੀ ਆ ਗਏ ਆ। ਲਓ ਵੀ, ਤੇ ਬਾਕੀ ਜੰਮੀ ਪਲੀ ਦੋਸਤੋ ਬਹੁਤ ਵਧੀਆ, ਖੂਬਸੂਰਤ, ਸੰਭੀ ਸੰਭਾਲ ਪੂਰੀ ਹੋਈ ਆ, ਠੀਕ ਹੈ ਜੀ। ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ। ਬਾਕੀ ਦਸ ਕੁ ਦਿਨ ਹਜੇ ਸਮਾਂ ਕੱਢਦੀ ਆ। ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਦਿਖਾ ਦਈਏ ਨੇੜੇ ਤੋਂ, ਬਿਲਕੁਲ ਗੁਲਾਬੀ ਥਣ। ਆ ਲਓ ਜੀ,
ਮਾਣਾ ਵੀਰ ਜੀ ਸਪੈਸ਼ਲ ਜੀ ਚੀਜ਼ ਹੈ, ਕਿਸੇ ਪਾਸਿਓਂ ਨਹੀਂ ਨਿੰਦਣ ਵਾਲੀ, ਮਹਾਰਾਜ ਨੇ ਇਹੋ ਜਿਹੀ ਖੂਬਸੂਰਤੀ ਦਿੱਤੀ ਇਹਨੂੰ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਸੂਆ ਗੁਰਲਾਲ ਇਹ ਕਿੰਨਵਾਂ ਸੁੰਦੀ ਆ?
ਇਹ ਵੀਰ ਜੀ ਦੂਜੇ ਸੂਏ ਸੂਣੀ ਵਰਗੀ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ
ਤੇ ਵੈਸੇ ਕਰੈਕਟ ਜਿਹੜੇ ਦਿਨ ਆਪਾਂ ਪਿੱਛੋਂ ਮਾਲਕਾਂ ਤੋਂ ਪੁੱਛਿਆ ਜਿੱਥੋਂ ਵੀ ਆਈ ਆ।
ਹਾਂਜੀ, ਉਹਨਾਂ ਦੇ ਕਹਿਣ ਅਨੁਸਾਰ ਦਸ ਮਾਰਚ ਨੂੰ ਦਿਨ ਪੂਰੇ ਹੁੰਦੇ, ਹੋ ਸਕਦਾ ਵੀ ਰਾਜੀ ਪਸ਼ੂ ਇੱਕ ਦੋ ਦਿਨ ਉੱਤੇ ਲੈ ਜੇ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਸੂਵੇ, ਉਹ ਤੁਹਾਨੂੰ ਪਤਾ ਫਿਰ ਜਦੋਂ ਡੰਗਰ ਤਿਆਰੀ ਤੇ ਹੋਵੇ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂ
ਆਪਾਂ ਤਿੱਪ ਕੇ ਲਿਆਂਦੀ ਆ, ਤਸੱਲੀ ਕੀਤੀ ਆ, ਤਿੱਪਣ 'ਚ ਬਿਲਕੁਲ ਓਕੇ ਆ।
ਠੀਕ ਹੈ ਜੀ।
ਹਾਂਜੀ
ਅਬ ਦੋਸਤੋ ਕਹਿਣ ਦਾ ਮਤਲਬ ਵੀਰ ਗੁਰਲਾਲ ਦਾ ਵੀ ਸੰਭੀ ਪੂਰੀ ਆ ਹਰ ਪਾਸਿਓਂ, ਤੁਸੀਂ ਵੇਖੋਗੇ ਫੁੱਲ ਬੜਾ ਫੁੱਲ ਵਜਨ ਵਾਲੀ ਆ, ਤੇ ਕੋਈ ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ, ਬਾਲੀ ਵੱਡੀ ਗੱਲ ਨਹੀਂ, ਉਹਨਾਂ ਕਰਮ ਵਾਲੀ ਥੱਲੇ ਸੋਹਣਾ ਭਾਂਡਾ ਬਣਾ ਲਊਗੀ।
ਬੜਾ ਵੀਰ ਜੀ, ਇਹ ਪਹਿਲੇ ਨੰਬਰ ਤੇ ਜਿਹੜੀਆਂ ਦੋਵੇਂ ਮੱਝਾਂ ਨਾ, ਅੱਜ ਇਹ ਨਹੀਂ ਗੱਲ ਆਖਣੀ ਪਊਗੀ ਜੇ ਇਹਨਾਂ ਦੀ ਥੋੜੀ ਜਿਹੀ ਹੋਰ ਸਾਂਭ ਹੋ ਜਾਂਦੀ ਤੇ ਕਿਸੇ ਗੱਲੋਂ ਨਿੰਦੀਆਂ ਨਹੀਂ ਜਾਣੀਆਂ।
ਹਾਂ ਆਹ ਸਹੀ ਹੈ, ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ। ਤੇ ਬਹੁਤ ਵਧੀਆ। ਲਿਆਓ ਵੀਰ ਗੁਰਲਾਲ, ਖੋਲ ਕੇ ਇੱਕ ਵਾਰੀ ਤੋੜ ਕੇ ਕਰਾਈਏ ਦਰਸ਼ਨ।
ਇਹੋ ਜਿਹਾ ਪਸ਼ੂ ਵੀਰ ਜੀ ਲੱਭਣ ਜਾਈਏ ਨਾ, ਤੇ ਕਈ ਵਾਰ ਪੰਜ ਪੰਜ ਸੱਤ ਸੱਤ ਦਿਨ ਲੱਗ ਜਾਂਦੇ ਆ ਚੰਗੀ ਚੀਜ਼ ਲੱਭਣ ਤੇ।
ਹਾਂਜੀ, ਹੂੰ, ਸਹੀ ਹੈ, ਸਹੀ ਹੈ ਜੀ। ਤੇ ਐਡਾ ਸਾਂਭਿਆ ਪਸ਼ੂ ਵੀ ਵਿਰਲਾ ਵਾਂਝਾ ਮਿਲਦਾ ਕਿਤੇ ਆ।
ਕਿਸੇ ਰਕਮ ਦਾ ਝੋਟੀ 'ਚ ਸ਼ੱਕ ਨਹੀਂ ਜੇ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਬਾਕੀ ਸਰੀਰਕ ਬਣਤਰ ਵੇਖੋ ਤੁਸੀਂ ਝੋਟੀ ਦੀ, ਚੌੜੇ ਪਿੱਠ ਪੁੜੇ ਦੇ ਵਿੱਚ। ਮੈਂ ਵਾਰ-ਵਾਰ ਜ਼ਿਕਰ ਦੋਸਤੋ ਕਰ ਦੇਣਾ, ਬਾਕੀ ਫਿਰ ਵੀ ਵੀਰਾਂ ਨੇ ਵੇਖਦਿਆਂ ਸਾਰ ਆਈਡੀਆ ਲਾ ਹੀ ਲੈਣਾ ਵੀ ਕੀ ਸ਼ੈ ਆ, ਠੀਕ ਆ। ਸੋ ਚੌੜਾ ਪਿੱਠ ਪੁੜਾ ਤੇ ਮੰਜਾ ਡੈਂਦਾ ਕਰਮ ਵਾਲੀ ਦੇ ਉੱਪਰ ਆ।
ਛੋਟੇ ਹਾਥੀ ਦੀ ਕੱਲੀ ਮਾਲਕਣ ਆ। ਮੈਂ ਛੋਟੇ ਹਾਥੀ ਦੀ ਕੱਲੀ ਮਾਲਕਣ ਆ।
ਲੈ ਵੀ ਠੀਕ ਹੈ,
ਦੋਵੇਂ ਗੱਬਣਾ ਮੱਝਾਂ ਕਰਮਾਂ ਵਾਲੀਆਂ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇੱਕ ਵਾਰੀ ਤੋਰਾ ਜ਼ਰੂਰ ਤੁਸੀਂ ਚੈੱਕ ਕਰੋ, ਠੀਕ ਆ। ਬਾਕੀ ਬੈਕ ਸਾਈਡ ਤੋਂ ਵੀ ਬਹੁਤੇ ਵੀਰਾਂ ਨੂੰ ਹੁੰਦਾ ਵੀ ਬੈਕ ਸਾਈਡ ਤੋਂ ਇੱਕ ਵਾਰੀ ਥਣ ਲੇਵਾ ਤੁਹਾਨੂੰ ਦਿਖਾਈਏ। ਵਖਾਲਾ ਵਖੂਲਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੂਗੀ, ਕਾਫੀ ਵੱਡਾ ਹਵਾਨਾ ਲੇਵਾ ਬਣਾਊਗੀ ਦੋਸਤੋ। ਸਟਰਕਚਰ ਹਵਾਨੇ ਦਾ ਦੱਸ ਰਿਹਾ ਵੀ ਜਿੰਨਾ ਕੁ ਗਾਂਹ ਨੂੰ ਓਨਾ ਕੁ ਪਛਾਣ ਨੂੰ ਬਣਾ ਕੇ ਤਿਆਰ ਕਰੂਗੀ। ਤੇ ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਹਾਂ, ਹਜੇ ਦਸ ਕੁ ਦਿਨ ਦਾ ਸਮਾਂ ਬਾਕੀ ਆ ਤੇ ਕਰਮਾਂ ਵਾਲੀ ਪੰਡਾਂ ਪਾਊਗੀ ਜਦੋਂ ਬਿਲਕੁਲ ਨੇੜੇ ਆ ਗਈ, ਠੀਕ ਆ ਜੀ। ਆਵੇ ਧਾਵੇ ਤੇ ਆ ਗਈ ਆਪਣੇ ਆਹ ਵੇਖੋ,
ਜ਼ਬਰਦਸਤ ਚੀਜ਼ ਬਣੂਗੀ ਸੰਧੂ ਸਾਹਿਬ ਥੱਲਿਓਂ।
ਹਾਂ ਠੀਕ ਆ ਜੀ। ਸੋ ਜਿੰਨੀ ਮਰਜ਼ੀ ਸਿਫਤ ਕਰ ਲਓ ਦੋਸਤੋ ਚੰਗੇ ਪਸ਼ੂ ਧਨ ਦੀ। ਤੇ ਗੁਰਲਾਲ ਵੀਰੇ, ਕੀ ਮੁੱਲ ਕਰਦੇ ਹੁੰਦਾ?
ਮੁੱਲ ਵੀਰ ਜੀ ਆਪਾਂ ਆਮ ਹੀ ਵੀਡੀਓ ਵੇਖਦੇ ਰਹਿੰਦੇ ਆ, ਕੋਈ ਡੇਢ ਮੰਗੀ ਜਾਂਦਾ, ਕੋਈ ਇੱਕ ਸੱਠ ਮੰਗੀ ਜਾਂਦਾ, ਪਰ ਆਪਾਂ ਨੂੰ ਜੇ ਭਾਣਾ ਬਣੀ ਆ ਤੇ ਆਪਾਂ ਭਾਣਾ ਹੀ ਦੇ ਦੇਣੀ ਆ।
ਹਾਂ ਆ ਹੂੰ
ਮੁੱਲ ਜਿਹੜੇ ਹਿਸਾਬ ਨਾਲ ਇਹਦੀ ਜੇ ਕੁਆਲਿਟੀ ਤੇ ਖੂਬਸੂਰਤੀ, ਉਸ ਹਿਸਾਬ ਨਾਲ ਇਹਦਾ ਆਪਾਂ ਮੁੱਲ ਕੋਈ ਵੀ ਨਹੀਂ ਕਰਨਾ।
ਅੱਛਾ ਜੀ,
ਆਪਾਂ ਜਿਸ ਤਰ੍ਹਾਂ ਲਈ ਉਸ ਤਰ੍ਹਾਂ ਹੀ ਦੇ ਦੇਣੀ ਆ।
ਆ
ਇਹਦਾ ਮੁੱਲ ਹੋਏਗਾ ਜੀ ਇੱਕ ਲੱਖ ਤੀਹ ਹਜ਼ਾਰ ਤੇ ਪੰਜ ਹਜ਼ਾਰ ਛੋਟ ਕਰਾਂਗੇ, ਇੱਕ ਪੰਜੀ ਦੀ ਮੱਝ ਦੇ ਦਾਂਗੇ।
ਇੱਕ ਲੱਖ ਤੀਹ, ਇੱਕ ਪੰਜੀ ਦੀ।
ਹਾਂਜੀ,
ਤੇ ਹੋਰ ਵੀ ਕਰ ਦਈਏ ਖੁੱਲੇ ਮਾਨਤਾਨ ਵੀ ਕੋਈ।
ਹੋਰ ਤੁਸੀਂ ਦੱਸਣਾ, ਰੋਜ਼ ਵੀਡੀਓ ਬਣਾਉਂਦੇ ਜੇ, ਜੇ ਮੱਝ 'ਚ ਕੋਈ ਸ਼ੱਕ ਆ ਤੇ ਤੁਸੀਂ ਦੱਸ ਦਿਓ।
ਹਾਂ ਲੈ ਵੀ ਲਓ ਦੋਸਤੋ, ਸਵਾ ਲੱਖ ਮੁੱਲ ਕੀਤਾ ਤੇ ਮੈਂ ਨਾ ਵੀ ਹੋਰ ਵੀ ਕਰ ਦਈਏ ਗੁਰਲਾਲ ਸਿੰਘ, ਪੰਜ ਹੀ ਉਤਲਾ ਹੋਰ ਡਾ ਦਈਏ ਫਿਰ
ਤੇਰੀ ਨਹੀਂ ਜੱਟਾ ਮੋੜਨੀ, ਜੋ ਤੂੰ ਆਖਤਾ ਦੇ ਦਾਂਗੇ, ਜੋ ਤੂੰ ਆਖਤਾ ਦੇ ਦਾਂਗੇ।
ਹੈ। ਲੈ ਵੀ ਲਓ ਦੋਸਤੋ, ਇੱਕ ਲੱਖ ਵੀਹ ਹਜ਼ਾਰ ਵੀਰ ਦਾ ਕਹਿਣ ਦਾ ਮਤਲਬ ਇੱਕ ਲੱਖ ਵੀਹ ਹਜ਼ਾਰ ਦੀ ਆਪਾਂ ਜਿਹੜੀ ਇਹ ਦੇ ਦਿਆਂਗੇ।
ਉਹਦੇ ਵਿੱਚੋਂ ਛੋਟ ਛੱਪਾ ਹੀ ਹੋਣਾ ਜੇ, ਕੋਈ ਜ਼ਿਆਦਾ ਫਰਕ ਨਹੀਂ ਜੇ ਵੀਰ ਜੀ ਪੈਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਸੋ ਮੱਝ ਵੀ ਜਿਹੜੀ ਦੋਸਤੋ ਕਹਿੰਦੀ ਕਹਾਉਂਦੀ ਮੱਝ ਆਪਣੇ ਆਪ ਦੇ ਵਿੱਚ ਝੋਟੀ ਕਹਿੰਦੀ ਕਹਾਉਂਦੀ ਆ, ਬੁਲਡੋਜ਼ਰ ਆ, ਠੀਕ ਆ ਜੀ। ਜਿੱਦਾਂ ਤੁਹਾਨੂੰ ਪਹਿਲਾਂ ਦੱਸਦਾ ਵੀ ਹਾਥੀ ਦੇ ਵਿੱਚ ਹਾਥੀ ਜਾਣ ਵਾਲੀ ਗੱਲਬਾਤ ਆ। ਚੰਗੀ ਭਲੀ ਪਲੋਸੀ ਆ, ਕਰਮਾਂ ਵਾਲੀ ਕਿਸੇ ਪਾਸੇ ਨਹੀਂ ਖੁੰਝੀ ਕਿ ਚੰਗੀ ਸੇਵਾ ਝਲਕਾਂ ਮਾਰਦੀ ਤੁਹਾਨੂੰ ਨਜ਼ਰ ਆ ਰਹੀ ਆ।
ਜੇ ਏਰੀਆ 'ਚ ਵੀਰ ਜੀ ਐਡੀ ਮੈਂ ਕੋਈ ਇੱਕ ਵੀਹ ਦੀ ਦੇ ਜੇ ਤੇ ਤਾਂ ਆਖਿਓ।
ਆ
ਹਾਂ, ਆਪਾਂ ਜੇ ਭਾਣਾ ਲਿਆਂਦੀ ਤੇ ਭਾਣਾ ਹੀ ਦੇ ਦੇਣੀ ਆ।
ਬਿਲਕੁਲ ਬਿਲਕੁਲ। ਤੇ ਗੁਰਲਾਲ ਸਿੰਘ, ਐਡੀ ਮੈਂ ਪਾਲਣੀ ਹੋਵੇ ਤੇ ਖੇਚਲ ਦਾ ਮੁੱਲ ਨਹੀਂ ਮੁੜਦਾ।
ਖੇਚਲ ਦਾ ਮੁੱਲ ਨਹੀਂ ਵੀਰ ਜੀ, ਦੁੱਧ ਵੀ ਪਹਿਲਾਂ ਨੇ ਬਾਰਾਂ ਕਿਲੋ ਚਵਾਇਆ ਨਹੀਂ, ਕੱਲਾ ਮੁੱਲ ਨਹੀਂ, ਦੁੱਧ ਵੀ ਦਊਗੀ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਕਰ ਲਿਓ ਕਾਬੂ, ਜਿਹੜੇ ਵੀਰ ਦੇ ਹਿੱਸੇ ਵੱਤਰ ਆਉਂਦੀ ਆ ਉਹਨੇ ਛੱਡਣੀ ਨਹੀਂ ਗੀ, ਬਾਕੀ ਸਾਰੇ ਵੀਰ ਜਾਣੀ ਜਾਣ।
ਹਾਂਜੀ, ਬਣਾ ਵੀਰ ਜੀ ਇਹ ਲਾਟਰੀ ਵਾਲੀਆਂ ਟਿਕਟਾਂ ਐ, ਇਹ ਪਤਾ ਨਹੀਂ ਕਿਹਦੇ ਹਿੱਸੇ ਕਰਮਾਂ ਵਾਲੀਆਂ ਆ ਜਾਣੀਆਂ।
ਹਾਂ ਬਸ ਜੀ ਬਸ। ਲੈ ਵੀ ਗੁਰਲਾਲ,
ਆਹ ਮੰਨ ਲਓ ਆਪਾਂ ਨੂੰ ਅੱਜ ਤਿੰਨ ਦਿਨ ਹੋਏ ਸਾਰੀ ਵੀਡੀਓ ਪਾਈ ਨੂੰ, ਚਾਰ ਮੱਝਾਂ ਸੀ ਆਪਣੀਆਂ।
ਆ
ਸ਼ਾਮ ਤੋਂ ਹੀ ਵੀਡੀਓ ਅਪਲੋਡ ਕੀਤੀ, ਰਾਤ ਹੀ ਮੱਝਾਂ ਚਾਰੇ ਸੇਲ ਹੋ ਗਈਆਂ।
ਹਾਂ ਹਾਂ
ਕੱਲ ਵੀਰ ਆਏ ਇਧਰੋਂ ਬਿਆਸ ਵਾਲੀ ਸਾਈਡ ਤੋਂ, ਆਂਦੇ ਵੀਰ ਜੀ ਤੁਹਾਡੀ ਵੀਡੀਓ ਵੇਖ ਕੇ ਆਏ ਤੇ ਜਿਹੜੀਆਂ ਮੱਝਾਂ ਚਾਰ ਸੰਧੂ ਸਾਹਿਬ ਕੱਲ ਪਾ ਗਏ ਆ।
ਅੱਛਾ,
ਮੈਂ ਕਿਹਾ ਵੀਰ ਜੀ ਉਹ ਤੇ ਸੇਲ ਹੋ ਗਈਆਂ ਏ।
ਹਾਂਜੀ ਹਾਂਜੀ, ਹਾਏ
ਮੁੜ ਕੇ ਉਹਨਾਂ ਨੂੰ ਫਿਰ ਦੋ ਮੱਝਾਂ ਕੱਲ ਹੀ ਲਿਆਂਦੀਆਂ, ਕੱਲ ਮੌਕੇ ਤੇ ਦਿੱਤੀਆਂ।
ਹਾਂ
ਆਵੇ ਅੱਜ ਆ ਇੱਕ ਝੋਟੀ ਪਹਿਲਣ ਜਿਹੜੀ ਅੱਜ ਹੀ ਆਈ ਆ, ਸਵੇਰੇ ਅੱਠ ਸਾਢੇ ਅੱਠ ਵਜੇ ਚਵਾਈ ਕੀਤੀ ਇਹਦੀ ਜਾ ਕੇ, ਤੇ ਆਉਂਦੀ ਅੱਜ ਆਪਾਂ ਵੀਡੀਓ 'ਚ ਪਾ ਦੇ ਲੱਗੇ ਆ।
ਹੂੰ
ਡੰਗਰ ਰੁਕਣ ਨਹੀਂ ਡਿਆ, ਥੋੜਾ ਜਿਹਾ ਸੂਆ ਬਾਹਰ ਘੱਟ ਆ, ਘੱਟ ਪਸ਼ੂ ਮਿਲਦਾ, ਆਉਂਦਾ ਆਉਂਦਾ ਸੇਲ ਹੋਈ ਜਾਂਦਾ।
ਘੱਟ ਆ ਜੀ। ਬਿਲਕੁਲ ਜੀ ਬਿਲਕੁਲ। ਲੈ ਵੀ ਦੋਸਤੋ, ਇਹ ਜਿਹੜੀਆਂ ਦਸ ਕੁ ਦਿਨ ਲੈਂਦੀਆਂ ਨੇ ਕਰਮਾਂ ਵਾਲੀਆਂ, ਤਿਆਰ ਹੀ ਸਮਝੋ, ਇਹ ਸਮਝ ਲਓ ਵੀ ਸੂਈਆਂ ਨੇ ਬਿਲਕੁਲ ਲੈ ਕੇ ਚੱਲੇ ਤੁਸੀਂ। ਤੇ ਗੁਰਲਾਲ ਭਾਈ ਦੂਜੇ ਨੰਬਰ ਤੇ ਜਿਹੜੀ ਇਹ ਆ ਗਈ ਆਪਣੇ ਕੋਲ ਵੀਰ।
ਇਹ ਵੀਰ ਜੀ niliravi ਦੀ ਝੋਟੀ ਜੇ, ਢਾਲੀ ਤਲਵਾਰੀ।
ਅੱਛਾ ਜੀ, ਲਓ ਵੀ ਢਾਲ ਤਲਵਾਰੀ ਆ ਗਈ ਹੈ। ਬਾਕੀ ਪਹਿਲੇ ਨੰਬਰ ਤੇ ਆਪਾਂ ਜਿਹੜੀ ਦੋਸਤੋ ਤੁਹਾਨੂੰ ਝੋਟੀ ਦਿਖਾਈ ਏ, ਉਹਦੇ ਤੋਂ ਵੀ ਦੋ ਰੱਤੀਆਂ ਵੱਧ ਆ। ਬਾਕੀ ਤੁਸੀਂ ਆਪ ਵੇਖ ਕੇ ਜੱਜਮੈਂਟ ਕਰ ਲੈਣੀ, ਠੀਕ ਹੈ।
ਮੈਂ ਨਾ ਵੀਰ ਜੀ ਮਨ ਕਰੂਗਾ, ਮਨ ਕਰੂਗਾ ਮਾਇਆ ਆਪੋ ਆਪਣੇ ਕਰਮਾਂ ਦੀ ਤੇ ਆਪੋ ਆਪਣੇ ਅਗਲੇ ਨੇ ਲਾਉਣੀ ਹੁੰਦੀ, ਮਨ ਕਰੂ ਉਹ ਛੱਡਾਂਗੇ ਇਹ ਲਵਾਂ, ਇਹ ਲਵਾਂਗੇ ਉਹ ਛੱਡਾਂ, ਇਹੋ ਜਿਹੀਆਂ ਚੀਜ਼ਾਂ ਏ।
ਢਾਲ ਤਲਵਾਰੀ, ਹਾਂ ਹਾਂ ਵੀ ਛੁੱਛੂ ਪੰਜੋ ਚ ਪੈਣ ਵਾਲੀ ਗੱਲ ਆ, ਠੀਕ ਆ।
ਛੱਛੋ ਪੰਜੇ ਪੈਣ ਵਾਲੀ ਗੱਲ ਆ, ਅੱਜ ਜਿਹੋ ਜਿਹੀਆਂ ਮੱਝਾਂ ਲਿਆਏ ਆਪਾਂ।
ਲਓ ਦੋਸਤੋ, ਇੱਕ ਵਾਰੀ ਫੇਸ ਕੁਆਲਿਟੀ ਵੇਖ ਲਓ, ਬਾਕੀ ਬਾਡੀ ਸਟਰਕਚਰ ਤੁਹਾਨੂੰ ਵਿਖਾ ਦਈਏ ਪੂਰਾ।
ਪ੍ਰੋਪਰ ਨਿਸ਼ਾਨੀਆਂ niliravi ਦੀਆਂ ਪੂਰੀਆਂ ਜੀ। ਤੇ ਠੰਡੀ ਧੀਰੀ ਮੱਝ ਜੇ, ਐਡੀ ਮੈਂ ਉਤਰਨ ਲੱਗ ਨਹੀਂ ਆਉਂਦੀ ਤੇ ਵੇਖੋ
ਚਾਰੇ ਖੁਰ ਧੋਤੇ ਆ, ਲੈ ਵੀ ਠੀਕ ਆ। ਜੋ ਮਰਜ਼ੀ ਲਿਕਵਿਡ ਦੇ ਦਿਓ, ਜੋ ਮਰਜ਼ੀ ਮਸਾਲੇ ਦੇ ਦਿਓ, ਪਸ਼ੂ ਮੂੰਹ ਫੜਾਉਂਦਾ ਦੋਸਤੋ, ਬਹੁਤ ਮਿੱਠਾ ਪਸ਼ੂ ਹੁੰਦਾ ਵੀ ਜਿਹੜਾ ਮੂੰਹ ਫੜਾ ਦੇ।
ਸੱਤ ਤੋਂ ਅੱਠ ਦਿਨ ਸੰਧੂ ਸਾਹਿਬ ਇਹ ਵੀ ਲੈ ਜਾਊਗੀ ਝੋਟੀ।
ਹਾਂ
ਥਾਂ ਲੇਵੇ ਬਹੁਤ ਜ਼ਬਰਦਸਤ ਆ।
ਲਓ ਵੀ ਕੰਪੈਕਟ ਜੈਟਰ ਆ ਦੋਸਤੋ, ਜਿੱਦਾਂ ਆਪਾਂ ਇੱਕ ਬਰੀਡ ਦੀਆਂ ਵਹਿੜਾਂ ਨੂੰ ਵੇਖਦੇ ਹਾਂ ਨਾ, ਜਿਵੇਂ ਕੰਪੈਕਟ ਐਡਰ ਫਿਕਸ ਜੈਟਰ ਲੱਗਾ ਇਸ ਮੱਝ ਨੂੰ। ਤੇ ਗੁਰਲਾਲ ਸੂਆ ਦੂਜਾ ਕਿ ਤੀਜਾ ਸੁੰਦੀ ਹੈ?
ਸੂਏ ਦੂਜੇ ਸੁਣੀਏ ਵੀਰ ਜੀ ਇਹ।
ਦੂਜੇ, ਠੀਕ ਆ।
ਹਾਂਜੀ, ਇਹਦੇ ਵੀ ਵੀਰ ਜੀ ਅੱਠ ਤੋਂ ਦਸ ਦਿਨ ਰਹਿੰਦੇ ਆ।
ਸਮਾਂ ਇਹਦਾ ਵੀ ਘੱਟੋ ਘੱਟ ਅੱਠ ਦਸ ਕੁ ਦਿਨ ਮੰਨ ਲਈਏ, ਅੱਠ ਤੋਂ ਦਸ ਕੁ ਦਿਨ।
ਹਾਂਜੀ,
ਲਓ ਦੋਸਤੋ, ਅੱਠ ਤੋਂ ਦਸ ਕੁ ਦਿਨ ਇਹ ਵੀ ਸਮਾਂ ਲੈ ਕੇ ਜਾਊਗੀ। ਬਾਕੀ ਫੰਕਸ਼ਨ ਪੂਰੇ ਆ, ਕਰੈਕਟਰ ਪੂਰੇ, ਵੇਖੋ ਮਾਰਕਿੰਗ।
ਮੈਂ ਨਾ ਵੀਰ ਜੀ ਅੱਠਾਂ ਦਸਾਂ ਦਿਨਾਂ ਨੂੰ ਐਚ ਐਫ ਗਾਵਾਂ ਵਾਂਗੂ ਲੇਵੇ ਦੱਸਣਗੇ ਇਹਨਾਂ ਥੱਲੇ, ਇਹੋ ਜਿਹੀ ਕੁਆਲਿਟੀ ਬਣਨਗੀਆਂ।
ਹੂੰ ਚਾਰੇ ਖੁਰ ਧੋਤੇ, ਚਾਰੇ ਖੁਰ ਧੋਤੇ ਆ ਤੇ ਵੇਖੋ ਹਵਾਨੇ ਲੇਵੇ ਤੇ ਵੀ ਪੂਰਾ ਨਿਸ਼ਾਨ ਤੇ ਹੈਂ।
ਤੇ ਸਿੰਘ ਵੀ ਹਿਲਦਾ ਜਿਹਾ ਵੇਖੋ, ਜਿਹੜਾ ਢਾਲ ਤਲਵਾਰਾ ਸਿੰਘ ਹਿਲਦਾ ਜੀ, ਇਧਰ ਦੇਖੋ।
ਅੱਛਾ ਜੀ,
ਹਾਂ ਇਧਰ ਦੇਖੋ,
ਲੈ ਵੀ ਹੈ।
ਕਈ ਵੀਰ ਆਂਦੇ ਨਾ ਹਿਲਦਾ ਚਾਹੀਦਾ ਹੈ, ਆਹ ਵੇਖ ਲਓ।
ਹਾਂ ਮੈਂ ਨਾ ਵੀ ਗੁਣਾਂ ਦੀ ਗੁੱਥਲੀ ਆ, ਠੀਕ ਆ।
ਹਾਂਜੀ,
ਸੋ ਦੋਸਤੋ ਬਹੁਤ ਸੋਹਣਾ ਪਸ਼ੂ ਧਾਨਾ, ਕੱਦ ਕਾਠ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ, ਰਾਜੀ ਵਜਨ ਲੋਡ ਫੁੱਲ ਬੜਾ ਫੁੱਲ, ਹਰ ਪਾਸਿਓਂ ਪੂਰੀ ਆ ਕਰਮਾਂ ਵਾਲੀ।
ਅੱਜ ਇੱਕ ਮੱਝ ਇੱਕ ਮੱਝ ਹੀ ਤਿੰਨ ਤਿੰਨ ਕੁਆਲਟੀਆਂ ਮਿਲਣਗੀਆਂ, ਨਾਲ niliravi ਆ, ਨਾਲ ਢਾਲੀ ਤਲਵਾਰੀ ਆ, ਤੇ ਨਾਲ ਗੁਣਾਂ ਦੀ ਗੁਸਲੀ।
ਅੱਛਾ ਜੀ, ਹੈਂ ਲੈ ਵੀ ਲਓ ਵੀ। ਸੋ ਮੱਝ ਦੋਸਤੋ ਪੂਰਾ ਸਟਰਕਚਰ ਤੁਹਾਨੂੰ ਦਿਖਾ ਦਈਏ, ਕਰੋ ਚੈੱਕ। ਕੋਈ ਵੀਰ ਇਹ ਨਾ ਕਹਦੇ ਵੀ ਦੂਰੋਂ ਨੇੜਿਓਂ ਆ ਕੇ ਵੀ ਚਲੋ ਛੋਟੀ ਜੀ ਮੱਝ ਆ, ਕੱਦ ਸੋਹਣਾ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦਾ ਕੱਦ ਕਾਊਂਟ ਕਰ ਸਕਦੇ ਆ। ਚਾਰੇ ਖੁਰ ਧੋਤੇ ਆ।
ਹੁਣ ਸੰਧੂ ਸਾਹਿਬ ਜੇ ਕਿਸੇ ਨੇ ਜੋੜਾ ਲੈਣਾ ਨਾ, ਛੋਟੇ ਹਾਥੀ ਦੀ ਝਾਕ ਤੇ ਨਾ ਆਵੇ, ਬਲੈਰੋ ਗੱਡੀ ਲੈ ਕੇ ਆਵੇ ਆਪਦੀ।
ਹਾਂਜੀ ਆ ਨਹੀਂ ਜੀ, ਮੱਝਾਂ ਵੱਡੀਆਂ ਫਿਰ ਤੁਹਾਨੂੰ ਪਤਾ ਵੱਡੇ ਸੰਦ ਤੇ ਜਾਣੀਆਂ ਨੇ, ਠੀਕ ਆ।
ਹਾਂਜੀ,
ਸੋ ਹਵਾਨਾ ਲੇਵਾ ਇੱਕ ਵਾਰੀ ਆ ਦੋਸਤੋ ਦੇਖੋ ਤੁਸੀਂ, ਕਰਮ ਵਾਲੀ ਦਾ ਬਹੁਤ ਸੋਹਣਾ ਆਰਡਰ ਦੀ ਕੁਆਲਿਟੀ ਆਹ, ਫੇਸ ਕੁਆਲਿਟੀ ਐ ਲੈ ਵੀ ਹੈ।
ਦੋ ਬੰਨੀ ਬਹਾਨੇ ਦੇ ਡੱਬ ਜੇ ਵੇਖੋ।
ਨਹੀਂ ਕੁਛ ਨਹੀਂ ਕਹਿੰਦੇ ਤੈਨੂੰ ਮੈਂ।
ਲੈ
ਹਾਂ ਹਾਂ
ਨਹੀਂ ਐਡੀ ਮੱਝ ਦਾ ਮੂੰਹ ਫੜਨਾ ਹੋਵੇ ਤੇ ਲਾਗੇ ਲਾਗੇ ਰੌਲਾ ਪੈ ਜਾਂਦਾ ਵੀ ਆਜੋ ਆਜੋ ਮੂੰਹ ਇਹਨੂੰ ਲੂਣ ਦਈਏ।
ਹਾਂ ਫੜ ਲਓ ਫੜ ਲਓ ਹੋ ਜਾਂਦੀ ਹੈ ਕਿ ਹੈ। ਲੈ ਵੀ ਮੈਂ ਜਿਹੜੀ ਆ ਭਲਵਾਨਾ ਵਰਗੀ ਆ ਦੋਸਤੋ, ਪਰ ਕੋਈ ਅਨਾੜੀ ਬੰਦਾ ਵੀ ਜਿਹੜਾ ਫੜ ਕੇ ਮੂੰਹ ਕੋਈ ਚੀਜ਼ ਦੇ ਸਕਦਾ। ਵੀ ਗੱਲ ਇਹ ਆ ਵੀ ਤੋਰਾ ਵੇਖ ਕੇ ਚੈੱਕ ਕਰੋ, ਬਹੁਤ ਸੋਹਣਾ ਤੋਰਾ।
ਹਨਾ ਵੀਰ ਜੀ, ਹੈਗੀ ਵੀ ਭਲਵਾਨ ਵਰਗੀ ਤੇ ਲਈ ਵੀ ਅੱਜ ਭਲਵਾਨ ਨਹੀਂ ਆ।
ਹਾਂ ਹਾਂ ਜੀ, ਲੈ ਵੀ ਠੀਕ ਆ।
ਸੋ ਬਾਡੀ ਬਣਤਰ ਸੋਹਣੀ ਆ ਦੋਸਤੋ, ਹਵਾਨਾ ਲੇਵਾ ਸੋਹਣਾ ਸਟਰਕਚਰ ਤੇ ਸਿਫਤ ਦੋਸਤੋ ਚੰਗੇ ਪਸ਼ੂ ਦੀ ਜਿੰਨੀ ਮਰਜ਼ੀ ਕਰ ਲਓ ਉਨੀ ਥੋੜੀ ਆ। ਬਾਕੀ ਤੁਹਾਨੂੰ ਵੇਖਦਿਆਂ ਸਾਰੇ ਪਤਾ ਚੱਲ ਜਾਣਾ। ਆਹ ਕਰੋ ਚੈੱਕ। ਲੈ ਵੀ ਲੈ ਵੀ ਗੁਰਲਾਲ ਵੀਰ, ਫਿਰ ਇਹਦਾ ਮੁੱਲ ਕੀ ਕਰਦੇ ਆ, ਡਿਮਾਂਡ ਮੂਡ ਭਰਾ?
ਮੁੱਲ ਮੇਰਾ ਜੀ ਕਰਦਾ ਇਹਦਾ ਵੀ ਉਹਦੇ ਜਿੰਨੇ ਕਰ ਲਈਏ
ਆਹ ਜੀ ਨਹੀਂ ਕਰਦਾ ਫਿਰ ਕਰ ਲਾ, ਜੇ ਜੀ ਕਰਦਾ ਤੇ ਹੈ।
ਹੈ ਤੇ ਘੱਟ ਕਰੀਏ।
ਵੇਖ ਲਓ ਆਪਦੀ ਵੰਡ ਲਾ ਲਾ ਵੀ ਜੇ ਤਾਂ ਉਹਦੇ ਜਿੰਨਾ ਕਰਨਾ ਤੇ ਉਹਦੇ ਜਿੰਨਾ ਕਰ ਲਾ, ਮੈਂ ਨਾ ਵੀ ਥੱਲੇ ਦੇ ਦਈਏ ਵੀ ਕੋਈ ਭੈਣ ਭਰਾ ਕੋਈ ਸੱਜਣ ਯਾਦ ਹੀ ਕਰੇ।
ਇਹ ਆਈਆਂ ਦੋਵੇਂ ਇੱਕੇ ਘਰੋਂ ਆਈਆਂ, ਪਰ ਇਹ ਆਪਾਂ ਉਹਦੇ ਨਾਲ ਥੱਲੇ ਲਈ ਰੇਟ 'ਚ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਆਈਆਂ ਇੱਕੇ ਘਰੋਂ ਆਈਆਂ ਦੋਵੇਂ। ਤੇ ਇਹਦਾ ਮੁੱਲ ਹੈਗਾ ਜੀ ਇੱਕ ਲੱਖ ਪੰਜੀ ਹਜ਼ਾਰ ਰੁਪਈਆ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਇੱਕ ਲੱਖ ਵੀਹ ਦੀ।
ਹਾਂਜੀ
ਲੈ ਫਿਰ ਇੱਕ ਲੱਖ ਵੀਹ ਦੀ ਉਹ ਵੀ ਸੀ, ਇੱਕ ਲੱਖ ਵੀਹ ਦੀ ਉਹ ਸੀਗੀ।
ਹਾਂਜੀ,
ਹੈਂ,
ਚਲੋ ਹੋਰ ਕਰ ਦਾਂਗੇ ਮਾਨਤਾਨ ਘਰ ਆਇਆਂ ਦਾ।
ਹੋਰ ਕਰ ਦਿਓ ਜੀ, ਹੋਰ ਕਰ ਦਿਓ। ਠੀਕ ਹੈ।
ਇਹ ਪੰਦਰਾਂ ਦੀ ਦੇ ਦਾਂਗੇ।
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਵੀਰਾਂ ਦਾ ਵੀ ਦੇ ਦਿਆਂਗੇ, ਫਰਕ ਕੋਈ ਜ਼ਿਆਦਾ ਨਹੀਂ ਪਾਇਆ, ਪੰਜ ਹਜ਼ਾਰ ਦਾ ਫਰਕ ਆ। ਪਹਿਲੀ ਜਿਹੜੀ ਇੱਕ ਲੱਖ ਵੀਹ ਹਜ਼ਾਰ ਦੀ ਹਾਂ ਨਾ ਕੀਤੀ ਆ ਤੇ ਇਹ ਇੱਕ ਲੱਖ ਪੰਦਰਾਂ ਦੀ। ਠੀਕ ਆ। ਤੇ ਮੱਝਾਂ ਦੋਵੇਂ ਡਬਲ ਆ, ਕੋਈ ਵੀਰ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਤੇ ਇੱਕ ਵੀਰ ਆਈਡੀਆ ਰੱਖ ਕੇ ਆਵੇ ਵੀ ਸੋਹਣੀਆਂ ਮੱਝਾਂ ਨੇ, ਵੱਡੀਆਂ ਨੇ, ਸਰੀਰਕ ਢਾਂਚੇ ਦੀਆਂ ਚੰਗੀਆਂ ਨੇ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਆ ਜਿੰਨੀਆਂ ਵੀ ਚੰਗੀਆਂ, ਸੋਹਣੀ ਉਮੀਦ ਕਰ ਸਕਦੇ ਆ। ਇਕੱਲੀਆਂ ਮੱਝਾਂ ਰਾਜੀ ਨਹੀਂ, ਦੁੱਧ ਤੇ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਵੀ ਦੁੱਧ ਸੋਹਣਾ ਭਰ ਦੇਣਗੀਆਂ।
ਦੁੱਧ ਵੀ ਸੰਧੂ ਸਾਹਿਬ ਆਉਂਦੇ ਬਾਰਾਂ ਬਾਰਾਂ ਲੀਟਰ ਇਹਨਾਂ ਥੱਲਿਓਂ ਪਹਿਲਣਾ ਥੱਲਿਓਂ ਚੋਇਆ ਏ।
ਅੱਛਾ ਅੱਛਾ ਜੀ, ਠੀਕ ਹੈ ਵੀਰ, ਠੀਕ ਹੈ।
ਹਾਂਜੀ, ਤੇ ਤਿੱਪਣ 'ਚ ਇੱਕ ਨੰਬਰ ਆਈਆਂ। ਜੇ ਕੋਈ ਵੀਰ ਭਰਾ ਆਉਂਦਾ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੋ, ਆਪਾਂ ਹਰ ਵੀਡੀਓ 'ਚ ਹਰ ਵਾਰੀ ਕਹਿੰਦੇ ਆ।
ਅੱਛਾ ਗੁਰਲਾਲ, ਜਿੱਦਾਂ ਕਿ ਹੁਣ ਆਪਣਾ ਬਾਰਡਰ ਏਰੀਆ ਹੈ ਤੇ ਇਹ ਲਈਆਂ ਆਪਣੇ ਨੇੜੇ ਬੰਨੇ ਇੱਧਰੋਂ ਹੀ ਆ
ਤੇ ਹਾਂਜੀ, ਆਪਣੇ ਏਰੀਏ 'ਚ ਵੀਰ ਜੀ ਲਈਆਂ ਐ, ਕਿਤੇ ਪਾਸਿਓਂ ਮੱਝਾਂ ਨਹੀਂ ਆਈਆਂ, ਇੱਧਰ ਦੇ ਜੰਪ ਵਾਲਿਆ।
ਹੈ, ਜੰਮੀਆਂ ਜੰਪਲ ਇੱਧਰ ਦੀਆਂ ਹੀ ਆ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਬਾਰਡਰ ਬਰੀਡ ਆ, ਜਿੱਦਾਂ ਕਿ ਆਪਾਂ ਬਿਲਕੁਲ ਡੱਲ ਪਿੰਡ ਖੜੇ ਆ ਤੇ ਨਾਲ ਲੱਗਦੇ ਲੱਗਦੇ ਪਿੰਡਾਂ ਦੇ ਵਿੱਚੋਂ ਤੁਰ ਫਿਰ ਕੇ ਇਹ ਮੱਝਾਂ ਲਈਆਂ ਨੇ। ਤੇ ਦੁੱਧ ਵੈਸੇ ਸਾਰੇ ਵੀਰਾਂ ਨੂੰ ਦੱਸਣਾ ਹੀ ਪੈਂਦਾ ਹੈਗਾ, ਬਹੁਤ ਵਧੀਆ ਮੱਝਾਂ ਦੁੱਧ ਕੱਢਦੀਆਂ।
ਹਣਾ ਵੀਰ ਜੀ, ਜਿੱਥੇ ਜਿੱਥੇ ਆਪਾਂ ਖਲੋਤੇ ਆ ਨਾ, ਇਹ ਤੋਂ ਗਾਂਹ ਦੇ ਐਂਡ ਹੀ ਆ।
ਹਾਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂ, ਕਿਲੋਮੀਟਰ ਦੇ ਸਰੀ ਤਾਰ ਆ ਆਪਣੇ ਤੋਂ।
ਲਓ ਦੋਸਤੋ, ਮੱਝਾਂ ਪਸੰਦ ਆਈਆਂ ਹੋਣਗੀਆਂ ਤੁਹਾਨੂੰ, ਬਾਕੀ ਅੱਗੇ ਮੇਰਾ ਵੀਰ ਆਪਦੀ ਸੋਚ ਆਪਦੀ ਸਮਝ ਵਰਤ ਲਿਓ, ਵਿਉਂਤ ਲਾ ਲਿਓ, ਬਾਕੀ ਪਸੰਦੀਦਾਰ ਚੀਜ਼ਾਂ ਨੇ, ਛੱਡ ਕੇ ਨਹੀਂ ਕੋਈ ਜਾਂਦਾ ਵੀਰ ਇੱਥੇ ਆ ਗਿਆ। ਇਸ ਤੋਂ ਬਾਅਦ ਗੁਰਲਾਲ ਅਗਲੇ ਨੰਬਰ ਤੀਜੇ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਆ,
ਇਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਜੇ, ਪਰਸੋਂ ਸ਼ਾਮ ਦੀ ਸੂਈ ਜੇ, ਕੱਟੀ ਮਗਰਿਆ ਦੇ।
ਮਗਰ ਕੱਟੀ ਆ।
ਅੱਜ ਸਵੇਰੇ ਅੱਠ ਵਜੇ ਚਵਾਈ ਕੀਤੀ ਇਹਦੀ ਜਾ ਕੇ, ਤੇ ਸੱਤ ਤੋਂ ਅੱਠ ਕਿਲੋ ਇਹ ਥੱਲੇ ਹੁਣ ਬੌਲਾ ਮੌਜੂਦ ਆ ਦੋ ਟਾਈਮਾਂ ਦਾ।
ਅੱਛਾ ਜੀ, ਲਓ ਵੀ ਸੱਤ ਤੋਂ ਅੱਠ ਕਿਲੋ ਬੌਲਾ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ। ਕੱਲ੍ਹ ਦੀ ਸੂਈ, ਪਰਸੋਂ ਦੀ?
ਪਰਸੋਂ ਸ਼ਾਮ ਦੀ ਸੂਈ ਆ ਤੇ ਅੱਜ ਸਵੇਰੇ ਆਪਾਂ ਸਾਫ਼ ਕਰਤੀ ਉਹਨਾਂ ਦੇ ਘਰੇ ਜਦੋਂ ਸੌਦਾ ਕਰਕੇ ਕੀਤਾ, ਤੇ ਫਿਰ ਸਾਰੀ ਚੋਤੀ ਮੱਝ।
ਪਰਸੋਂ ਸ਼ਾਮ ਦੀ। ਅੱਛਾ ਅੱਛਾ, ਸੂਆ ਕਿੰਨਾ ਹੋਊਗਾ ਤੀਜਾ ਕੁ?
ਸੂਏ ਨਹੀਂ ਵੀਰ ਜੀ, ਪਹਿਲੇ ਸੂਏ ਆ, ਪਹਿਲੇ ਸੂਏ ਸੂਈ ਆ।
ਪਹਿਲਾਂ ਨੇ ਪਾਪੋ ਪੁੱਜ ਕੇ ਬਣੀ ਹੈ।
ਹਾਂਜੀ, ਪੁੱਜ ਕੇ ਬਣੀ ਹੈਗੀ ਪਹਿਲਨ ਜੇ।
ਲਓ ਦੋਸਤੋ, ਠੀਕ ਆ, ਪਹਿਲਣ ਵੀਰਾਂ ਦਾ ਵੀ ਇਹ ਸੂਈ ਆ ਤੇ ਕਈ ਵਾਰਾਂ ਦੋਸਤੋ ਪਸ਼ੂ ਪੁੱਜ ਕੇ ਬਣਦਾ ਸਰਦਾ। ਠੀਕ ਆ ਜੀ।
ਹਾਂਜੀ, ਆਹ ਥਾਂ ਲਿਓ ਵੀਰ ਜੀ, ਪਤਾ ਲੱਗਣ ਡਿਆ ਵੀ ਪਹਿਲੇ ਸੂਏ।
ਆ ਥਣੀਆਂ ਤੋਂ ਪਤਾ ਲੱਗੀ ਜਾਂਦਾ ਥਾਣੇ ਪਹਿਲਣ ਵਾਲਾ ਤੇ।
ਇੱਧਰ ਦੇਖੋ।
ਆਪ ਵੀ ਕੱਟੀ, ਮਗਰ ਵੀ ਕੱਟੀ ਹੈ।
ਲੈ ਵੀ ਮਗਰ ਵੀ ਕੱਟੀ ਆ ਕਰਮਾਂ ਵਾਲੀ ਦੇ, ਠੀਕ ਆ ਜੀ। ਅੱਜ ਤੀਜੇ ਦਿਨ ਦੇ ਵਿੱਚ ਆ, ਪਰਸੋਂ ਦੀ ਸੂਈ, ਅੱਠ ਕਿਲੋ ਬੌਲਾ ਹੁਣ ਜਿਹੜਾ ਨੈਟੇ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਤੇ ਚੋਣ ਚਾਣ ਬਿਲਕੁਲ ਸ਼ਰੀਫ ਆ।
ਜੇ ਸੰਧੂ ਸੰਧੂ ਸਾਹਿਬ ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਇਸ ਤਰ੍ਹਾਂ ਬਾਲਟੀ ਰੱਖ ਕੇ ਦੋਵੇਂ ਟਾਈਮ ਕੱਟੀ ਤੇ ਚੋ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਫਿਰ ਸੱਤ ਕਿਲੋ ਦੇ ਭੇਜਾਂਗੇ, ਜੇ ਇੱਥੇ ਆ ਕੇ ਕੋਈ ਚੋਊ ਅੱਠ ਹੀ ਚਵਾਵਾਂਗੇ।
ਅੱਛਾ ਜੀ, ਅੱਛਾ ਜੀ। ਤੇ ਗੁਰਲਾਲ ਬੱਚਾ ਲਾਉਂਦੇ ਸਰ ਮਿਲਣ ਮੁਲਣਾ ਪੂਰਾ ਠੰਡੀ ਧੀਰੀ ਹੈ।
ਹਾਂਜੀ, ਮੈਂ ਨਾ ਸੰਧੂ ਸਾਹਿਬ ਉਸੇ ਵੇਲੇ ਬੱਚਾ ਲਾਉਂਦੇ ਸਾਰੀ ਮਿਲੂਗੀ, ਦੋਵੇਂ ਟਾਈਮ ਕੱਟੀ ਤੇ ਮਿਲੂਗੀ।
ਲੈ ਵੀ ਸੋ ਦੋਸਤੋ ਪਹਿਲਾਂ ਝੋਟੀ ਇਹ ਸੂਈ ਆ, ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ, ਮਗਰ ਵੀ ਕੱਟੀ ਆ ਤੇ ਆਪ ਵੀ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ ਕਰਮਾਂ ਵਾਲੀ, ਬਾਕੀ ਸੂ ਸੁਭਾਅ ਦੇ ਵਿੱਚ ਆ। ਨਾਰਮਲੀ ਸਾਰੇ ਵੀਰ ਜਾਣਦੇ ਵੀ ਹਫਤਾ ਖੰਡ ਪਸ਼ੂ ਸਿੱਧੇ ਸੁੱਧੇ ਹੋਣ ਦੇ ਵਿੱਚ ਲੱਗ ਜਾਂਦੇ ਆ। ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਆ ਸੂਈ ਨੂੰ। ਬੱਚੇ ਤੇ ਲੈ ਚੱਲ ਵੀਰ ਗੁਰਲਾਲ ਤੇ ਬੱਚਾ ਦਿਖਾ ਦਈਏ, ਨਾੜੂ ਤੇ ਬੱਚਾ।
ਹਾਂਜੀ, ਆਪੇ ਗਈ ਲਓ ਵੀ ਕੱਟੀ ਦੇ ਵੇਖੋ।
ਆਹ ਲਓ ਜੀ, ਨਾੜੂ ਤੇ ਬੱਚਾ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਈਏ।
ਹਾਂ ਹਾਂਜੀ,
ਆਹ ਲਓ ਜੀ, ਠੀਕ ਆ ਜੀ। ਤੇ ਚੋਣ ਜਾਣਾ ਆਪਣੇ ਹੱਥੀ ਦੋ ਕੁ ਡੰਗ ਹੋ ਗਈ ਚੋਈ ਢਾਈ ਡੰਗ।
ਮੈਂ ਨਾ ਵੀਰ ਜੀ ਆਪਾਂ ਸਵੇਰੇ ਦੀ ਚਵਾਈ ਕਰਕੇ ਲਿਆਂਦੀ, ਹੁਣ ਫੇਰ ਕਰ ਲੈਣੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ ਇਹ ਸੂਈ ਸਵਾਈ ਆ, ਠੀਕ ਆ ਜੀ। ਜਿਹੜੇ ਵੀਰ ਨੂੰ ਫਿੱਟ ਪੈਂਦੀ ਹੈ ਵੀ ਸੂਈ ਸਵਾਈ ਲੈਣੀ ਹੈ, ਉਹ ਤੁਸੀਂ ਇਸ ਝੋਟੀ ਨਾਲ ਬਣਾ ਲਿਓ ਸੰਪਰਕ।
ਹਾਂਜੀ, ਆ ਵੀਡੀਓ ਤੇ ਵੀਰ ਭਰਾ ਵੇਖ ਲੈਣ, ਥਣ ਲੇਵਾ ਬਹੁਤ ਸਾਫ਼ ਜੀ ਝੋਟੀ ਨੂੰ, ਨਾ ਬਾਹਲੀ ਵੱਡੀ ਜੇ ਤੇ ਨਾ ਬਾਹਲੀ ਛੋਟੀ ਜੇ, ਜਿੱਡੀਆਂ ਆਮ ਮੱਝਾਂ ਦਾ ਕੱਦ ਹੁੰਦਾ ਵੱਡੀ ਜੇ।
ਤੇ ਹਾਂ ਹਾਂ ਲਓ ਜੀ, ਠੀਕ ਆ। ਤੇ ਥਣ ਚੱਡੇ ਵਾਲੇ ਪਾਸੋਂ ਦੋਸਤੋ ਪੂਰੀ ਖਬਰਦਾਰ ਆ, ਠੀਕ ਆ। ਤੇ ਬੌਲੇ ਤੇ ਚੱਲਣ ਡਈ ਆ, ਕੋਈ ਚੰਗੀ ਸੇਵਾ ਕਰ ਲੂਗਾ ਦੋਸਤੋ ਨੌ ਲੀਟਰ ਦਸ ਲੀਟਰ ਦਸ ਲੀਟਰ ਤੱਕ ਘੱਟੋ ਘੱਟ, ਬਾਕੀ ਅੱਗੇ ਸੇਵਾ ਤੁਹਾਡੀ ਚੰਗੀ।
ਦੁੱਧ ਸੰਧੂ ਸਾਹਿਬ ਪਹਿਲੇ ਸੂਏ ਦਸ ਲੀਟਰ ਝੋਟੀ ਦੁੱਧ ਚਵਾ ਜੂਗੀ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਮਿਲ ਜੇ ਇਹਨੂੰ ਤੇ।
ਹਾਂ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਜੱਤ ਵਾਲੀ ਝੋਟੀ ਵੇਖੋ।
ਤੇ ਗੁਰਲਾਲ ਵੀਰੇ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ ਅੱਸੀ ਕਰੀ ਜਾਈਏ ਭਾਵੇਂ ਪਝੱਤਰ ਕਰੀ ਜਾਈਏ, ਇਹ ਹਾਂ ਤੇ ਨਾ ਆਪਾਂ ਝੋਟੀ ਇਕਹੱਤਰ ਹਜ਼ਾਰ ਦੀ ਦੇਣੀ ਆ।
ਆ ਇਕਹੱਤਰ ਦੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਇਕਹੱਤਰ ਹਜ਼ਾਰ, ਠੀਕ ਹੈ ਜੀ, ਇਕਹੱਤਰ ਹਜ਼ਾਰ ਜਿਹੜਾ ਰੁਪਈਆ ਦੋਸਤੋ ਇਹਦਾ ਵੀਰਾਂ ਦਾ ਵੀ ਆਪਾਂ ਲੈਣਾ ਹੀ ਆ, ਜਿਹੜਾ ਹਾਂ ਨਾ ਵਾਲੀ ਗੱਲਬਾਤ ਆ।
ਤੇ ਸੰਧੂ ਸਾਹਿਬ ਜਿਹੜੇ ਆਪਾਂ ਇਹਨਾਂ ਮੱਝਾਂ ਦੇ ਰੇਟ ਪਾਏ ਆ ਨਾ, ਕੋਈ ਐਡਾ ਜ਼ਿਆਦਾ ਫਰਕ ਨਹੀਂ ਜੇ ਪੈਣਾ।
ਹਾਂਜੀ,
ਕੋਈ ਵੀਰ ਫੋਨ ਲਾ ਕੇ ਆਖੇ ਵੀ ਇਹ ਲੱਖ ਦੀ ਦੇ ਦੇ, ਇਹ ਪਚਾਨਵੇਂ ਹਜ਼ਾਰ ਦੀ ਦੇ ਦੇ, ਇਹ ਚੋਂ ਮਾਨਤਾਨ ਕੋਈ ਛੋਟ ਛਾੜ ਹੀ ਹੋਣੀ, ਕੋਈ ਜ਼ਿਆਦਾ ਫਰਕ ਨਹੀਂ ਜੇ ਪੈਣਾ।
ਹੂੰ ਹੂੰ
ਕਿਉਂਕਿ ਆਪਾਂ ਮੱਝਾਂ ਇਹ ਜਿਹੋ ਇਹੋ ਜਿਹੜਾ ਪਸ਼ੂ ਹੈ ਨਾ ਇਹੋ ਜਿਹਾ, ਇਹ ਵੀਰ ਜੀ ਦਿਲ ਕੱਢ ਕੇ ਲੈਣਾ ਪੈਂਦਾ ਹੈ।
ਠੀਕ ਹੈ ਜੀ। ਆ ਹੂੰ ਹੂੰ ਹੂੰ
ਹਾਂ, ਆਪਾਂ ਲਿਆਂਦੀਆਂ ਰਕਮ ਖਰਚ ਕੇ, ਜਿਹਨੂੰ ਚੰਗੀਆਂ ਲੱਗਦੀਆਂ ਆਪਦੀ ਤਸੱਲੀ ਕਰਕੇ ਖੜੋ, ਕੋਈ ਚੱਕਰ ਨਹੀਂ ਆਪਾਂ ਨੂੰ।
ਲਓ ਦੋਸਤੋ ਉਹ ਗੱਲ ਹੈਗੀ ਨਾ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ, ਤੇ ਮੈਨੂੰ ਲੱਗਦਾ ਵੀ ਜਿਹੜਾ ਇੱਥੇ ਵੀਰ ਆ ਗਿਆ ਤਾਂ ਉਹ ਭੁਲੇਖੇ 'ਚ ਨਹੀਂ ਰਹਿੰਦਾ ਵੀ ਜਿੰਨਾ ਮੰਗਿਆ ਨਜਾਇਜ਼ ਮੰਗਿਆ।
ਕੌਣ ਹੁੰਦੇ ਆ? ਹਾਂ, ਇਹ ਸੰਧੂ ਸਾਹਿਬ ਦਿਲ ਕੱਢਣੇ ਪੈਂਦੇ ਆ ਚੀਜ਼ ਲੈਣ ਵਾਸਤੇ।
ਤੇ ਬਾਕੀ ਬਿਲਕੁਲ ਜੀ, ਬਿਲਕੁਲ। ਬਾਕੀ ਸਾਰੇ ਵੀਰ ਦੋਸਤੋ ਸਿਆਣੇ ਹੀ ਆ, ਜਿਹੜੇ ਵੀਰ ਘਰੇ ਕਿਸਾਨ ਫਾਰਮਰ ਵੀਰ ਮੱਝਾਂ ਡੰਗਰ ਪਸ਼ੂ ਸਾਂਭਦੇ ਆ। ਇਹੋ ਜਿਹਾ ਪਸ਼ੂ ਤਿਆਰ ਕਰਨਾ ਹੋਵੇ ਤਾਂ ਮੈਨੂੰ ਲੱਗਦਾ ਵੀ ਅੱਸੀ ਹਜ਼ਾਰ ਲੱਖ ਰੁਪਈਆ ਪਸ਼ੂ ਖਾ ਕੇ ਐਡਾ ਬਣਦਾ, ਤੇ ਬਾਕੀ ਇੱਕ ਲੱਖ ਵੀਹ ਵੀਹ ਹਜ਼ਾਰ ਰੁਪਈਆ ਇਹਨਾਂ ਦਾ ਲੈਣ ਦੇਣ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਮਿਲ ਜੂਗੀ ਦੂਜੇ ਨੰਬਰ ਵਾਲੀ।
ਸੰਧੂ ਸਾਹਿਬ ਜਿਹੜਾ ਜਿਹੜਾ ਸਮਾਂ ਸਮਾਂ ਤੁਰਿਆ ਆਉਂਦਾ ਨਾ ਗਾਂਹ ਦੀ ਗਾਂਹ, ਮੰਨ ਲਓ ਆਪਾਂ ਰੋਜ਼ ਹੀ ਵੇਖਦੇ ਆ, ਜਿਹਦੇ ਕੋਲ ਦਸ ਪਸ਼ੂ ਸੀ ਉਹਨੇ ਪੰਜ ਕਰਤੇ, ਜਿਹਦੇ ਕੋਲ ਪੰਜ ਸੀ ਉਹਨੇ ਦੋ ਕਰਤੇ ਆ।
ਹਾਂ ਬਿਲਕੁਲ।
ਪਸ਼ੂ ਕੋਈ ਸਾਂਭ ਕੇ ਖੁਸ਼ ਨਹੀਂਗਾ।
ਆ ਗੁਰਲਾਲ ਵੀਰੇ ਦੱਸਾਂ ਕੀ ਚੱਕਰ ਏ?
ਏਡੀ ਏਡੀ ਮੱਝ ਦੀ ਸੇਵਾ ਕਰੀਏ ਨਾ ਘਰ, ਫਿਰ ਪਤਾ ਲੱਗਦਾ ਹੈ।
ਹਾਂ, ਔਸਰ ਝੋਟੀਆਂ ਨਾ ਜਿਹੜੀਆਂ ਬਣੀਆਂ ਬੱਤਰੀਆਂ ਬੱਤਰ ਬਿਲਕੁਲ ਲੱਗਣ ਬੰਨਣ ਵਾਲੀਆਂ ਨੇ, ਉਹ ਮੈਨੂੰ ਤਾਂ ਪੰਜਾਹ ਪੰਤਾਲੀ ਪੰਜਾਹ ਹਜ਼ਾਰ ਦੇ ਗੇੜ 'ਚ ਮਿਲਣੀਆਂ ਸ਼ੁਰੂ ਹੋ ਗਈਆਂ।
ਹਾਂਜੀ ਵਿਕੀ ਜਾਂਦੀਆਂ ਸੰਧੂ ਸਾਹਿਬ, ਵਿਕੀ ਜਾਂਦੀਆਂ। ਜਦੋਂ ਆਪਾਂ ਤੋਕੜ ਗੱਭਣ ਮੱਝ ਦੀ ਕਿਸੇ ਦੀ ਵੀਡੀਓ ਪਾਉਂਦੇ ਆ ਨਾ, ਸੱਜਣ ਨਾਲੋਂ ਪਹਿਲਾਂ ਉਹ ਵਿਕ ਜਾਂਦੀ ਹੈ।
ਹਾਂ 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 ਵਿਕ ਜਾਂਦੀ ਆ।
ਵੀ ਅਗਲੇ ਨੂੰ ਇਹ ਹੁੰਦਾ ਯਾਰ ਅੱਜ ਇਹਨਾਂ ਸੱਠ ਹਜ਼ਾਰ ਪਚਵੰਜਾ ਹਜ਼ਾਰ ਮੁੱਲ ਪਾਇਆ ਏ, ਕੋਈ ਜ਼ਿਆਦਾ ਨਹੀਂ ਦਸ ਵੀਹ ਹਜ਼ਾਰ ਨਾਲ ਰਲ ਜੂ ਜਿਹੜਾ ਗਾਂ ਸਮਾਂ ਆਉਣ ਡਿਆ ਏ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਜਿੰਨਾ ਚਿਰ ਹਰ ਪਾਸਿਓਂ ਹਰ ਵੀਰਾਂ ਦੀ ਗੱਲ ਸਿਆਣੀ ਹੁੰਦੀ ਹੈ ਵੀ ਜਿੰਨਾ ਚਿਰ ਤੱਕ ਆਪਾਂ ਕੱਟੀਆਂ ਨਹੀਂ ਸਾਂਭਣੀਆਂ ਸਟਾਰਟ ਕਰਦੇ, ਮੱਝਾਂ ਦਾ ਰੇਟ ਜਿਹੜਾ ਦੋਸਤੋ ਕਿਤੇ ਨਾ ਕਿਤੇ ਵਧਣਾ ਵੀ ਹੈਗਾ, ਕੋਈ ਦਸ ਪੰਦਰਾਂ ਹਜ਼ਾਰ ਉੱਚੀ ਵੀ ਜਾਪੂਗੀ ਕਿਸੇ ਵੀਰ ਨੂੰ।
ਇੱਕ ਸੰਧੂ ਸਾਹਿਬ ਆਪਣੀ ਹੋਰ ਬੇਨਤੀ ਆ ਵੀ ਮੰਨ ਲਓ ਜੇ ਕੋਈ ਵੀਰ ਭਰਾ ਘਰੇ ਆਉਂਦਾ ਤੇ ਆਪਦੀ ਟਿਪ ਟਿੱਪ ਕੇ ਤਸੱਲੀ ਕਰਕੇ ਖੜ ਸਕਦਾ ਏ, ਤੇ ਜੇ ਕੋਈ ਆਪਣੇ ਯਕੀਨ ਤੇ ਮੰਗਾਉਂਦਾ ਗੱਡੀ ਜਾਊਗੀ, ਮੱਝ ਲਾ ਕੇ ਥਣ ਚੈੱਕ ਕਰ ਲੈਣ, ਭਾਰ ਪਿੱਛੇ ਦੀ ਦੋ ਮੱਝਾਂ ਦੀ ਦੋ ਦੋ ਦਿਨਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਗੱਭਣ ਮੈਂ ਦੀ।
ਹਾਂ ਆਹ ਤਸੱਲੀ ਹੈ ਤੁਹਾਡੀ ਹੈ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇਹਨੇ ਗੱਲਾਂ ਬਾਤਾਂ, ਠੀਕ ਹੈ ਜੀ, ਇਨਫੋਰਮੇਸ਼ਨ ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਇਹਨਾਂ ਪਸ਼ੂਆਂ ਦੀ। ਬਾਕੀ ਫਿਰ ਵੀ ਕੋਈ ਵੀਰ ਆਪਦੇ ਪੈਸੇ ਲਾਉਣੇ ਆ, ਲੱਖਾਂ ਰੁਪਈਏ ਲੱਗ ਜਾਂਦੇ ਆ ਦੋਸਤੋ ਪਸ਼ੂ ਖਰੀਦਣ ਲੱਗਿਆਂ। ਇੱਥੇ ਆਣ ਕੇ ਆਪਦੀ ਅੱਖੀ ਜ਼ਰੂਰ ਕੱਢ ਲਿਓ, ਕਿਸੇ ਵੀਰ ਨੂੰ ਬਾਹਲਾ ਛੋਟਾ ਨਾ ਲੱਗੇ, ਬਾਹਲਾ ਵੱਡਾ ਨਾ ਲੱਗੇ ਪਸ਼ੂ, ਇਸ ਕਰਕੇ ਇੱਥੇ ਆਣ ਕੇ ਆਪਦੀ ਤਸੱਲੀ ਨਾਲ ਵੇਖ ਲਿਓ, ਠੀਕ ਆ। ਤੇ ਬਾਕੀ ਗੁਰਲਾਲ ਵੀਰੇ ਨੰਬਰ ਆਪਣੇ ਬੋਲ ਦਈਏ।
ਨੰਬਰ ਸੰਧੂ ਸਾਹਿਬ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਠੀਕ ਹੈ ਜੀ, ਠੀਕ ਹੈ ਵੀਰ ਗੁਰਲਾਲ,
ਹਾਂਜੀ, ਨਾਂ ਹੈਗਾ ਡੈਡੀ ਜੀ ਦਾ ਦਲੇਰ ਸਿੰਘ, ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਪਹੁੰਚੇ ਸੀਗੇ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ, ਨੇੜੇ ਤੇੜੇ ਇਲਾਕੇ ਵਾਲੇ ਵੀ। ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਇਸ ਘਰ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।